ਜਿਹੜਾ ਬੰਦਾ ਸਾਡੀ ਖਾਤਰ ਮਰਨ ਦੇ ਲਈ ਤਿਆਰ ਬੈਠਾ ਹੈ, ਕੀ ਅਸੀਂ ਉਸ ਦੇ ਲਈ ਇੱਕ ਦਿਨ ਦੀ ਰੋਟੀ ਵੀ ਨਹੀਂ ਛੱਡ ਸਕਦੇ? ਦੱਸ ਦਈਏ ਕਿ ਹੁਣ ਜਗਜੀਤ ਡੱਲੇਵਾਲ ਨੂੰ ਲੈ ਕੇ ਪੰਜਾਬੀਆਂ ਨੂੰ ਅਪੀਲ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਹੁਣ ਬਾਰਾਂ ਦਸੰਬਰ ਨੂੰ ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਘਰ ਦੇ ਵਿੱਚ ਰਾਤ ਨੂੰ ਕੋਈ ਰੋਟੀ ਜਿਹੜੀ ਕਿ ਖਾਣਾ ਜਿਹੜਾ ਕਿ ਨਾ ਬਣਾਵੇ ਤੇ ਉੱਥੇ ਇੱਕ ਟਾਈਮ ਦੀ ਰੋਟੀ ਛੱਡ ਕੇ ਪੋਸਟਾਂ ਪਾਈਆਂ ਜਾਣ ਤੇ ਜਗਜੀਤ ਡੱਲੇਵਾਲ ਦੀ ਸਪੋਰਟ ਕੀਤੀ ਜਾਵੇ। ਤੇ ਉੱਥੇ ਹੁਣ ਦੱਸ ਦਈਏ ਕਿ ਲਗਾਤਾਰ ਅੱਜ ਪੰਦਰਾਂ ਦਿਨ ਤੋਂ ਉੱਪਰ ਹੋ ਗਏ ਨੇ, ਮਰਨ ਵਰਤ ਹਜੇ ਵੀ ਜਗਜੀਤ ਡੱਲੇਵਾਲ ਦਾ ਜਾਰੀ ਹੈ ਤੇ ਸਿਹਤ ਕਾਫੀ ਵਿਗੜ ਚੁੱਕੀ ਹੈ। ਉੱਥੇ ਹੁਣ ਲੱਖਾ ਸਿੰਘ ਸਿਧਾਣਾ ਨੇ ਇੱਕ ਵੱਡੀ ਅਪੀਲ ਪੰਜਾਬੀਆਂ ਨੂੰ ਕੀਤੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਹੁਣ ਜਿਹੜਾ ਕਿ ਜਗਜੀਤ ਡੱਲੇਵਾਲ ਦੇ ਹੱਕ ਦੇ ਵਿੱਚ ਸਰਕਾਰਾਂ ਦੇ ਉੱਤੇ ਪਲਟਵਾਰ ਵੀ ਕੀਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਲੱਖਾ ਸਿੰਘ ਸਿਧਾਣਾ ਦਾ ਕੀ ਕਹਿਣਾ।
ਅਸੀਂ ਉਸ ਬੁੱਢੇ ਜਰਨੈਲ ਕੋਲੇ, ਜਰਨੈਲ ਖੈਰ ਬੁੱਢੇ ਨਹੀਂ ਹੁੰਦੇ, ਜਰਨੈਲ ਸਦਾ ਹੀ ਚੜ੍ਹਦੀ ਕਲਾ 'ਚ ਹੁੰਦੇ ਨੇ ਤੇ ਜਵਾਨ ਹੁੰਦੇ ਨੇ। ਸਾਡਾ ਬਾਪੂ ਜਗਜੀਤ ਸਿੰਘ ਡੱਲੇਵਾਲ ਅੱਜ ਪੰਦਰਵੇਂ ਦਿਨ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ, ਮਰਨ ਵਰਤ ਤੇ ਬੈਠੇ ਨੇ। ਗਿਆਰਾਂ ਕਿਲੋ ਵਜਨ ਘਟ ਚੁੱਕਿਆ ਹੈ, ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ, ਸਿਹਤ ਤੁਹਾਨੂੰ ਦਿਖ ਹੀ ਰਹੀ ਆ। ਪਰ ਕਿਸੇ ਸਰਕਾਰ ਦੇ ਕੰਨੀ ਜੂੰ ਨਹੀਂ ਸਰਕ ਰਹੀ, ਕੋਈ ਗੱਲਬਾਤ ਨਹੀਂ, ਕੋਈ ਮੰਗਾਂ ਦੀ ਗੱਲ ਨਹੀਂ। ਅੱਜ ਦਸ ਦਸੰਬਰ ਆ, ਦਸ ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ, ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ। ਪਰ ਸਾਡੇ ਅੱਜ ਬਜ਼ੁਰਗ, ਸਾਡੇ ਬਾਪੂ ਮਰਨ ਵਰਤ ਤੇ ਬੈਠੇ ਆ ਤੇ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਵੀ ਅਸੀਂ ਤੁਰ ਕੇ ਜਾਵਾਂਗੇ, ਉਹਨਾਂ ਦੇ ਕੋਲ ਕੋਈ ਟਰੈਕਟਰ ਨਹੀਂ, ਕੋਈ ਗੱਡੀ ਨਹੀਂ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਆ, ਡਾਂਗਾਂ ਵਰ੍ਹਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ, ਉਹਨਾਂ ਦੇ ਅੱਖਾਂ ਦੇ ਵਿੱਚ ਸਪਰੇਹਾਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਦੇ ਸਿਰ ਪੱਟ ਪਾੜੇ ਜਾ ਰਹੇ ਆ। ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ 'ਚ ਤੇ ਦੂਜੇ ਪਾਸੇ ਰਬੜ ਦੀਆਂ ਗੋਲੀਆਂ, ਅੱਥਰੂ ਗੈਸ ਤੇ ਪਤਾ ਨਹੀਂ ਹੋਰ ਕੀ ਕੁਛ ਉੱਥੇ ਕਰ ਰਹੇ ਨੇ। ਸੋ ਭਰਾਵੋ, ਆਹ ਮੇਰਾ ਜ਼ਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ। ਇਹ ਸਾਡਾ ਬਾਪੂ ਜਿਹੜਾ ਠਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ, ਸਮੁੱਚੇ ਪੰਜਾਬ ਦੀ ਖਾਤਰ, ਨਾਲ ਹਰਿਆਣੇ ਦੀ ਖਾਤਰ, ਨਾਲ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ, ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ, ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ। ਬਹੁਤ ਕੋਸ਼ਿਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੋ, ਚੱਕ ਕੇ ਵੀ ਲੈ ਗਏ ਸੀਗੇ, ਪਰ ਤੁਸੀਂ ਦਬਾਅ ਬਣਾਇਆ, ਸਰਕਾਰ ਨੂੰ ਛੱਡਣਾ ਪਿਆ। ਮੈਂ ਇੰਨੀ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ, ਕੋਈ ਇਹਨਾਂ ਨੇ ਚੋਣ ਨਹੀਂ ਲੜਨੀ, ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ, ਕੋਈ ਸਰਪੰਚ ਨਹੀਂ ਬਣਨਾ, ਕੋਈ ਹੋਰ ਇਹਨਾਂ ਦਾ ਕੋਈ ਲਾਲਚ ਨਹੀਂ। ਇੱਕ ਬੰਦੇ ਨੇ, ਇੱਕ ਇਨਸਾਨ ਨੇ ਆਪਣੀ ਜਾਨ ਦਾਅ ਤੇ ਲਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ, ਇਹ ਤੁਹਾਡੇ ਲੇਖੇ ਹੈ। ਬਹੁਤ ਵੱਡੀ ਗੱਲ ਹੁੰਦੀ ਹੈ। ਅਸੀਂ ਚੁੰਡੀ ਵੱਢੀ ਨਹੀਂ ਸਹਾਰਦੇ ਬਾਈ, ਚੁੰਡੀ ਵੱਢੀ ਨਹੀਂ ਸਹਾਰਦੇ। ਮਾੜੀ ਮੋੜੀ ਝਰੀਟ ਆ ਜੇ ਅਸੀਂ ਨਾਲ ਦੀ ਨਾਲ ਸਾਡੀ ਧਾਹ ਨਿਕਲ ਜਾਂਦੀ ਆ। ਤੇ ਇਨਸਾਨ ਅੱਜ ਪੰਦਰਾਂ ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜੇ ਨਾ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇਣੀ। ਹੁਣ ਤੁਸੀਂ ਕੀ ਕਰਨਾ ਹੈ? ਤੁਸੀਂ ਬੈਠੇ ਬਿਠਾਏ ਕਿਤੇ ਹੀ ਬੈਠੇ ਹੋ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਮੇਰਾ ਵੀਰ ਸਾਰੇ ਆਹ ਗੱਲ ਧਿਆਨ ਨਾਲ ਸੁਣ ਲਓ। ਅਸੀਂ ਅੱਜ ਹੀ ਇੱਕ ਇੱਥੇ ਜਿਹੜਾ ਸੱਤ ਵਜੇ ਦਾ ਸਮਾਂ, ਸੱਤ ਤੋਂ ਨੌ ਵਜੇ ਤੱਕ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਅਨਸ਼ਨ ਸੇ ਅੰਦੋਲਨ, ਧਿਆਨ ਨਾਲ ਸੁਣ ਲਿਓ, ਹੈਸ਼ਟੈਗ ਹੈਗਾ ਅਨਸ਼ਨ ਸੇ ਅੰਦੋਲਨ। ਜਿੱਥੇ ਕਿਤੇ ਵੀ ਮੇਰਾ ਵੀਰ ਬੈਠੇ ਹੋ, ਉੱਥੋਂ ਹੀ ਤੁਸੀਂ ਇਹ ਟਵੀਟ ਕਰਨਾ ਹੈ, ਹੈਸ਼ਟੈਗ ਲਾ ਕੇ ਅਨਸ਼ਨ ਸੇ ਅੰਦੋਲਨ, ਉਹਦਾ ਨਾਮ ਹੈ ਹੈਸ਼ਟੈਗ ਦਾ। ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ, ਤੇ ਤੁਸੀਂ ਬੈਠੇ ਬਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ, ਸਾਡੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕਰ ਸਕਦੇ ਆ, ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਹੋ। ਸੋ ਇਹ ਗੱਲ ਖਾਸ ਧਿਆਨ ਨਾਲ ਸੁਣ ਲੈਣੀ, ਇਹ ਅੱਜ ਹੀ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਦਾ ਸਮਾਂ ਹੈ, ਜਿੱਥੇ ਹੁਣ ਆਪਾਂ ਬੈਠੇ ਹਾਂ। ਤਰੀਕ ਹੈਗੀ ਆ ਕਿ ਦਸ ਦਸ ਦਸੰਬਰ ਨੂੰ ਸਮਾਂ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਅਨਸ਼ਨ ਸੇ ਅੰਦੋਲਨ ਹੈਸ਼ਟੈਗ ਹੈ। ਐਕਸ ਤੇ ਜਾ ਕੇ ਵੱਧ ਤੋਂ ਵੱਧ ਟਵੀਟ ਕਰਕੇ ਉਠਾ ਦਿਓ ਬਾਈ, ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ। ਇਹ ਟ੍ਰੈਂਡ ਕਰਨਾ ਚਾਹੀਦਾ ਜੇ ਟਵੀਟ ਕਿ ਹਾਂ ਸਾਰੀ ਦੁਨੀਆ, ਜਿਹੜਾ ਵੀ ਬੰਦਾ, ਜਿਹੜਾ ਵੀ ਇਨਸਾਨ ਰੋਟੀ ਖਾਂਦਾ, ਰੋਟੀ ਸਾਰੀ ਖਾਂਦੇ ਆ, ਤੇ ਤੁਹਾਡੀ ਰੋਜੀ ਰੋਟੀ ਦਾ ਮਸਲਾ ਹੈ। ਤੇ ਪੰਜਾਬ ਦੇ ਲੋਕਾਂ ਤੁਹਾਨੂੰ ਇੱਕ ਅਪੀਲ ਹੋਰ ਕਰਦੇ ਆ, ਹੋ ਸਕਦਾ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਬਰੀ ਤੇ ਉਤਰੇ, ਜਿਵੇਂ ਪਹਿਲਾਂ ਬਾਪੂ ਡੱਲੇਵਾਲ ਨੂੰ ਚੱਕ ਕੇ ਲੈ ਗਏ ਸੀਗੇ, ਹੋ ਸਕਦਾ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾਣ ਦੀਆਂ ਕੋਸ਼ਿਸ਼ਾਂ ਕਰਨ। ਇਹਨਾਂ ਮੋਰਚਿਆਂ ਤੇ ਬਾਈ ਆਪਣੀ ਗਿਣਤੀ ਵਧਾਓ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ ਉਹ ਤਾਂ ਆ ਰਹੇ ਨੇ, ਪਰ ਜਿਹੜੇ ਸਾਡੇ ਨੌਜਵਾਨ, ਤੁਹਾਨੂੰ ਮੈਂ ਅਪੀਲ ਕਰਦਾ, ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਤੁਹਾਡੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਆ। ਸੋ ਆਓ ਜੀ ਆਪਣੀ ਧਰਤੀ, ਆਪਣੇ ਪਾਣੀ, ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ, ਤਾਂ ਮੇਰਾ ਵੀਰ ਸਾਰੇ ਬੰਦੇ ਕਿਸਾਨ ਨੇ, ਮਜ਼ਦੂਰ ਨੇ, ਕੋਈ ਮੁਲਾਜ਼ਮ ਆ, ਕੋਈ ਛੋਟਾ ਦੁਕਾਨਦਾਰ ਆ, ਕੋਈ ਛੋਟੇ ਆੜ੍ਹਤੀਏ ਨੇ, ਕਿਉਂਕਿ ਲੜਾਈ ਸਾਰਿਆਂ ਦੀ ਆ ਬਾਈ। ਨਹੀਂ ਤੁਹਾਨੂੰ ਪਤਾ ਹੀ ਹੈ ਵੀ ਤੁਹਾਡੀਆਂ ਜ਼ਮੀਨਾਂ ਨੂੰ ਆ ਪਏ, ਤੁਹਾਡੇ ਕਾਰੋਬਾਰਾਂ ਨੂੰ ਆ ਚਿੰਬੜੇ ਆ ਕਾਰਪੋਰੇਟ। ਹੌਲੀ ਹੌਲੀ ਸਾਰਾ ਤੁਹਾਡਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਰਹਿਣੀ ਹੈ, ਨਾ ਕੋਈ ਰੁਜ਼ਗਾਰ ਬਚਣਾ, ਨਾ ਕੋਈ ਨੌਕਰੀਆਂ ਬਚਣੀਆਂ ਨੇ, ਨਾ ਤੁਹਾਡੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਡੇ ਸਾਹਮਣੇ ਹੀ ਹੈ। ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ, ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗ ਗਈ, ਘਰਾਂ ਦੇ ਵਿੱਚ ਸਮਾਨ ਪਹੁੰਚਾਉਣ ਲੱਗ ਗਏ। ਆ ਐਮਾਜ਼ੋਨ ਆ ਗਿਆ ਜੀ, ਫਲਾਨਾ ਆ ਗਿਆ ਜੀ, ਉਹਨਾਂ ਰਾਹੀਂ ਘਰਾਂ ਸਮਾਨ ਆਉਣ ਲੱਗ ਗਿਆ, ਬਾਜ਼ਾਰ ਵੀ ਖਤਮ ਹੋ ਗਏ।